ਪਹਿਲੀ ਆਵਾਜ਼ ਲਾਈਵ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ ਆਓ ਸੁਣਦੇ ਹਾਂ ਅੱਜ ਦੀ ਖਬਰ ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ 3 ਵੀਲਰ ਅਤੇ ਈ ਰਿਕਸ਼ਾ 2 ਪਹੀਆ ਵਾਹਨ ਤੇ ਕਾਰਾਂ ਦਾ ਕਾਫਲਾ ਦੇਖਦੇ ਹਾਂ ਤੁਹਾਨੂੰ ਦਿਖਾਉਂਦੇ ਹਾਂ ਰੇਲਵੇ ਸਟੇਸ਼ਨ ਦੇ ਬਾਹਰ ਦੇ ਰਸਤੇ ਨੂੰ ਇੱਕ ਰਸਤਾ ਜਗਰਾਉ ਪੁਲ ਤੋਂ ਹੇਠਾਂ ਆਉਂਦਾ ਹੈ ਤੇ ਦੂਸਰਾ ਰਸਤਾ ਰੇਖੀ ਚੌਂਕ ਤੋਂ ਲੋਕਲ ਅੱਡੇ ਵਾਲੇ ਪਾਸੇ ਜਾਂਦਾ ਹੈ ਇੱਥੇ ਬਿਲਕੁਲ ਟ੍ਰੈਫਿਕ ਨਹੀਂ ਰੁਕਦੀ ਕਿਉਂ ਕਿ ਇਸ ਬਾਰੇ ਅਸੀਂ ਤੁਹਾਨੂੰ ਅੱਜ ਜਾਣੂ ਕਰਵਾਉਂਦੇ ਹਾਂ ਇਹਨਾਂ 3 ਵੀਲਰ ਅਤੇ ਈ ਰਿਕਸ਼ਾ ਚਾਲਕਾਂ ਕੋਲੋਂ ਪੁੱਛਦੇ ਹਾਂ ਇੱਥੋਂ ਦੇ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਦੇ ਰਹੇ ਹਨ ਉਹ ਆਪਣੀ ਡਿਊਟੀ ਨੂੰ ਕਿਸ ਤਰ੍ਹਾਂ ਨਿਭਾਉਂਦੇ ਹਨ ਇਹ ਵੀ ਸੁਣਦੇ ਹਾਂ ਇਹਨਾਂ ਆਟੋ ਰਿਕਸ਼ਾ ਚਾਲਕਾਂ ਕੋਲੋਂ ਇੱਥੇ ਦੀ ਟ੍ਰੈਫਿਕ ਬਾਰੇ ਖੜੇ ਮੁਲਾਜ਼ਮਾਂ ਬਾਰੇ ਇਹ ਕੀ ਕਹਿੰਦੇ ਹਨ ਆਓ ਸੁਣੀਏ ਕਿਹਾ ਸਰ ਬਿੰਦਰ ਸਿੰਘ ਜੀ ਸਰ ਆਟੋ ਚਲਾ ਰਹੇ ਹੋ ਤੁਸੀਂ ਹਾਂਜੀ ਆਟੋ ਸਰ ਜਿਹੜੀ ਪੰਜਾਬ ਪੁਲਿਸ ਇਸ ਟਾਈਮ ਆਪਣੀ ਡਿਊਟੀ ਦੇ ਰਹੀ ਹੈ ਕਿਸ ਤਰ੍ਹਾਂ ਨਿਭਾ ਰਹੀ ਹੈ ਆਪਣੀ ਡਿਊਟੀ ਡਿਊਟੀ ਦਾ ਬਿਲਕੁਲ ਓਕੇ ਨਿਭਾ ਰਹੇ ਨੇ ਜੀ ਉਹ ਆਪਣੀ ਡਿਊਟੀ ਪੂਰੀ ਦੇ ਰਹੇ ਨੇ ਜਿਵੇਂ ਕੋਈ ਆਟੋ ਖੜਦਾ ਆਵੇ ਉਹ ਸਾਈਡਲੇ ਕਰ ਦਿੰਦੇ ਨੇ ਕਿਸੇ ਕਰਕੇ ਇਸ ਸਟੇਸ਼ਨ ਤੇ ਪਹਿਲੇ ਜਿੱਦਾ ਰਸ਼ ਹੁੰਦਾ ਸੀ ਪਰ ਹੁਣ ਰਸ਼ ਨਹੀਂ ਰਿਹਾ ਹੁਣ ਇਸ ਜਿੱਸ ਹਾਲਾਤ ਥੱਲੇ ਜਿਵੇਂ ਕੋਈ ਆਟੋ ਵਾਲਾ ਆਉਂਦਾ ਸੀ ਸਵਾਰੀਆਂ ਰਸਤੇ ਚ ਲਾਂਦਾ ਸੀ ਉਹਨੂੰ ਮਨਾ ਕੀਤਾ ਜਾਂਦਾ ਪੂਰੀ ਡਿਊਟੀ ਨਿਭਾ ਰਹੇ ਬੋਸ ਸਾਹਿਬ ਤੁਸੀਂ ਸੈਟੀਸਫਾਈ ਹੋ ਬਿਲਕੁਲ ਸੈਟੀਸਫਾਈ ਹੈ ਜੀ ਸਿਰਫ ਇਹ ਹੈ ਵੀ ਹਾਂ ਚਲੋ ਠੀਕ ਹੈ ਕਿਸੇ ਰੋਟੀ ਰੋਟੀ ਆਪਾਂ ਖਾਣਾ ਨਹੀਂ ਜਾਂਦੇ ਅਸੀਂ ਬਿਲਕੁਲ ਸੈਟੀਸਫਾਈ ਹੈ ਜਿੰਨਾ ਚਿੰਤਾ ਕਰ ਰਹੇ ਬਹੁਤ ਅੱਛਾ ਕਰ ਰਹੇ ਨੇ ਨਹੀਂ ਰੌਸ਼ਨੀ ਲੱਗਦਾ ਉਹਦੇ ਨਾਲ ਕਿਸੇ ਨੂੰ ਦਿੱਕਤ ਨਹੀਂ ਹੁੰਦੀ ਆਣ ਜਾਣ ਕਿਸੇ ਵਪਾਰੀ ਨੂੰ ਕਿਸੇ ਨੂੰ ਕੋਈ ਦਿੱਕਤ ਨਹੀਂ ਹੁੰਦੀ ਰਿਕਸ਼ਾ ਕੋਈ ਮੋਟਰਸਾਈਕਲ ਕੋਸ਼ਿਸ ਸਕੂਟਰ ਸਭ ਆਉਣਾ ਨਿਕਲਦੇ ਸਰ ਕੀ ਨਾ ਹੈ ਸਰ ਅੰਦਰ ਜੀ तकरीबन ਇੱਥੇ ਆਉਂਦੇ ਉਸ ਸਟੇਸ਼ਨ ਤੋਂ ਸਾਡੀ ਜਗਾਂ ਕੀ ਕਹਿਣਾ ਚਾਹੁੰਦੇ ਹੋ ਸਾਰੇ ਇਸ ਦੇ ਟ੍ਰੈਫਿਕ ਬਾਰੇ ਇੱਥੇ ਆਨੇ ਆ ਜੀ ਗੱਲਬਾਤ ਕਰਾਈ ਜਾਂਦੀ ਜੀ ਲੇਕਿਨ ਪੁਲਿਸ ਪ੍ਰਸ਼ਾਸਨ ਖੜ ਰਹੀ ਆ ਉਹਨੇ ਉਹਨੇ ਜਾਵਿਆ ਪੁਲਿਸ ਪ੍ਰਸ਼ਾਸਨ ਕਹਿੰਦੀ ਨਹੀਂ ਇੱਥੇ ਹੀ ਖੜ ਦੇਣਾ ਹਾਂਜੀ ਹਾਂਜੀ ਠੀਕ ਹੈ ਮਤਲਬ ਡਿਊਟੀ ਕਿਸ ਤਰ੍ਹਾਂ ਨਿਭਾ ਰਹੇ ਨੇ ਵਧੀਆ ਡਿਊਟੀ ਨਿਭਾ ਰਹੇ ਹਾਂਜੀ ਕੀ ਨਾਇਬ ਸਰ ਕਰਨ ਜੀ ਸਰ ਆਟੋ ਚਲਾਉਂਦੇ ਤੁਸੀਂ ਹਾਂਜੀ ਬੈਟ ਡਰਾਈਵਰ ਸਰ ਕੀ ਕਹਿਣਾ ਜਾਂਦੇ ਹੋ ਇਸ ਟ੍ਰੈਫਿਕ ਬਾਰੇ ਠੀਕ ਹੈ ਭਾਈ ਮੁਲਾਇਮ ਠੀਕ ਕਰ ਰਹੇ ਆਪਣੀ ਡਿਊਟੀ ਨਿਭਾ ਰਹੇ ਆ ਪਛ ਨਹੀਂ ਲੱਗਦਾ ਸਟੇਸ਼ਨ ਤੇ ਜਿੱਦਾਂ ਪਹਿਲਾਂ ਲੱਗਦਾ ਸੀ ਬਸ ਘੰਟੇ ਕਰ ਜੋ ਲੰਚ ਤੇ ਜਾਂਦੇ ਉਦੋਂ ਮਾਰੇ ਰਸ਼ ਲੱਗਦਾ ਹਲਕਾ-ਮੁਲਕਾ ਬਾਕੀ ਉਦੋਂ ਬਹੁਤ ਡਿਊਟੀ ਵਧੀਆ ਨਿਭਾ ਰਹੇ ਮਤਲਬ ਤੁਹਾਡਾ ਸਰ ਕੀ ਨਾਂ ਕੀ ਤੁਹਾਡਾ ਪ੍ਰਮੋਂਦਰ ਹਾਂਜੀ ਪ੍ਰਮੋਂਦਰ ਪ੍ਰਮੋਂਦਰ ਗੁਰਮਿੰਦਰ ਤੁਸੀਂ ਇਸ਼ਨ ਤੋਂ ਆਵੜੀ ਜੱਕਦੇ ਹੋ ਨਹੀਂ ਬਾਹਰੋਂ ਆਇਆ ਥਲੇ ਆ ਬਾਹਰੋਂ ਕਿਤੋਂ ਐਜੂ ਸਵਾਰੀ ਬੱਸ ਅੱਡੇ ਤੋਂ ਆਇਆ ਥੇ ਚੱਲੇ ਆ ਜੀ ਐ ਸਰ ਕੀ ਨਾਂ ਹੈ ਸਰ ਮੇਰਾ ਗਗਨਦੀਪ ਸਰ ਟ੍ਰੈਫਿਕ ਬਾਰੇ ਕੀ ਕਹਿੰਦੇ ਜਾਂਦੇ ਹੋ ਸਾਹੀ ਮੈਂ ਠੀਕ ਹੈ ਤੁਸੀਂ ਡਿਊਟੀ ਦੇ ਰਹੀ ਆਪਣੀ ਪੂਰੀ ਕਿਦਾਂ ਡਿਊਟੀ ਦੇ ਰਹੇ ਸਰ ਅਗਲੇ 12-12 ਘੰਟੇ ਖੜ ਕੇ ਅਗਲੇ ਡਿਊਟੀ ਦਿੰਦੇ ਆ ਬਸ ਤਕਰੀਬਨ ਕਿਹਾ ਜਾਂਦਾ ਕਿ ਟ੍ਰੈਫਿਕ ਇੱਥੇ ਬਹੁਤ ਹੁੰਦੀ ਹੈ ਜਦੋਂ ਟ੍ਰੇਨ ਆਏਗੀ ਤਾਂ ਵਾਰੀ ਨਿਕਲੇਗੀ ਟ੍ਰੈਫਿਕ ਚੋਣੀ ਹੋਣਾ ਹੈ ਕਾਰਾਂ ਆਂਦੀਆਂ ਨੇ ਇੱਕ ਬੰਨਾ ਉਹਨਾਂ ਚਾਰਜਰ ਕਰਾ ਰਹੀ ਹੁੰਦੀਆਂ ਨੇ ਟ੍ਰੈਫਿਕ ਤੋਂ ਨਹੀਂ ਹੈ ਗੱਡੀਆਂ ਦਾ ਲੇਕਿਨ ਜਿਹੜੀ ਪੁਲਿਸ ਡਿਊਟੀ ਡੁਹਾਰੀ ਇੱਥੇ ਪੁਲਿਸ ਦੀ ਡਿਊਟੀ ਠੀਕ ਹੈ ਉਹ ਡਿਊਟੀ ਹੈ ਹੀ ਉਹ ਡਿਊਟੀ ਨਹੀਂ ਤੇ ਮਨ ਨਾਲ ਨਹੀਂ ਨਹੀਂ ਕਿਸ ਤਰ੍ਹਾਂ ਨਿਭਾਰੀ ਡਿਊਟੀ ਸਹੀ ਨਹੀਂ ਨਿਭਾਈ ਡਿਊਟੀ ਤਾਂ ਅਗਲੇ ਕਲਗੇ ਨੇ ਵਾਰਾ ਵਾਰਾ ਨਹੀਂ ਕਿ ਤੇਰੇ ਟ੍ਰੈਫਿਕ ਘਟਾ ਰਹੇ ਅਗਲੇ ਔਰ ਕੀ ਗੱਲ ਕਰਨੀ ਠੀਕ ਹੈ ਦੂਸਰੇ ਪਾਸੇ ਖੜੇ ਟ੍ਰੈਫਿਕ ਮੁਲਾਜ਼ਮ ਏਐਸਆਈ ਹਰਮਿੰਦਰ ਸਿੰਘ ਕੋਲੋਂ ਪੁੱਛਿਆ रेलवे स्टेशन ਦੇ ਬਾਹਰ ਖੜੇ ਆਪਣੀ ਡਿਊਟੀ ਦੌਰਾਨ ਇਹਨਾਂ ਕੋਲੋਂ ਪੁੱਛਿਆ ਗਿਆ ਕਿ ਤਕਰੀਬਨ ਇਸ ਗੇਟ ਦੇ ਬਾਹਰ ਟ੍ਰੈਫਿਕ ਹੀ ਨਜ਼ਰ ਆਉਂਦੀ ਹੈ ਪਰ ਕਾਫੀ ਸਮੇਂ ਤੋਂ ਇੱਥੇ ਟ੍ਰੈਫਿਕ ਨਹੀਂ ਦੇਖੀ ਗਈ ਇਸ ਦੇ ਬਾਰੇ ਉਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਖੜੀਆਂ ਈ ਰਿਕਸ਼ਾ ਤੇ ਔਟੋ ਰਿਕਸ਼ਾ ਚਾਲਕਾਂ ਦੇ ਗੇਟ ਅੱਗੇ ਖੜੇ ਚਾਲਕਾਂ ਬਾਰੇ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਆਓ ਸੁਣਦੇ ਹਾਂ ਕਿ ਉਹਨਾਂ ਨੇ ਕੀ ਕੀਤਾ ਸਰ ਕੀ ਨਾ ਹੈ ਸਰ ਠੀਕ ਹੈ ਸਰ ਹਰਮੰਦਰ ਸਿੰਘ ਸਰ ਅੱਜ ਇਸ ਏਰੀਆ ਦੇ ਵਿੱਚ ਰਸ਼ ਕਿਉਂ ਨਹੀਂ ਹੈ ਜਿੱਦਾਂ ਉਹ ਆਪਾਂ ਕਲੀਅਰ ਕਰਾਈ ਜਾਂਦਾ ਜਦੋਂ ਗੱਡੀ ਹੁੰਦੀ ਆ ਉਹ ਰਸ਼ ਪੈਂਦਾ ਬੈਕ ਫਿਲਟਾ ਪੈਂਦਾ ਪਰ ਰਸ਼ ਨਹੀਂ ਆਉਂਦਾ ਲੇਕਿਨ ਰਸ਼ ਪੈਂਦਾ ਕਿਉਂ ਹੈ ਇੱਥੇ ਫਿਰ ਗੱਡੀਆਂ ਆਉਣ ਕਰਕੇ ਉਹ ਪਾਰਟੋ ਇੱਕ ਜੱਟਰਾ ਮਾ ਜਾਂਦੇ ਆ ਉਹਨਾਂ ਟਾਈਮ ਨੂੰ ਜੋ ਬੱਸਾਂ ਚੱਤੀ ਆ ਜਾਂਦੇ ਆ ਆਟੋ ਜਿਆਦਾ ਆਟੋ ਪੱਟ ਜਾਂਦਾ ਹੁਣ ਇਸ ਟਾਈਮ ਤਕਰੀਬਨ ਅਸੀਂ ਦੇ ਰਹੇ ਕੋਈ ਆਟੋ ਨਹੀਂ ਖੜਦਾ ਹੁਣ ਆਪਾਂ ਨਾਲ ਨਾਲ ਥੋੜੀ ਰਹਿਣਾ ਨੂੰ ਆ ਕੇ ਗਿਲਾਉਂਦੇ ਪਤਾ ਕਰੀਂਦੀਆਂ ਵੀ 바ਦੀ ਪਾਓ ਤਾਂ ਆਪਣੇ ਨਿਸ਼ਾਨੇ ਲੱਖੋ ਨੰਬਰ ਪਲੇਟਾਂ ਲਾਓ ਤੇ ਵਧੀਆ ਤਰੀਕੇ ਨਾਲ ਗੱਡੀਆਂ ਚਲਾਓ। ਸਾਰੇ ਵਿੱਚ ਥੋੜੇ ਖਰਾਬ ਕਰਦੇ ਆ 바ਦੀ ਨਹੀਂ ਪਾਉਂਦੇ। ਕਿੱਲੇ ਨਾਲ ਦੀ 바ਦੀ ਤੋਂ ਹੋ ਗਿਆ ਆ। ਇਸ ਕਰਕੇ ਇਹਨਾਂ ਬੁੱਧੇ ਤਾਂ ਵੀ ਫਰੀ ਲੈ ਲਾਈ ਫਰੀ ਦਾ ਵੀ ਨਹੀਂ ਪਾਉਂਦੇ 바ਦੀ ਵਧੀਆ ਹੋ ਕੇ ਚੱਲਦੇ ਆ। ਨਾ ਮੈਂ ਜੇ ਪੈਣਾ ਹੈ। ਹੁਣ ਤੁਹਾਨੂੰ ਵੀ ਦੱਸ ਦਈਏ ਕਿ ਟ੍ਰੈਫਿਕ ਰੁਕਣ ਦੀ ਵਜ੍ਹਾ ਕੀ ਹੈ। ਅਗਰ ਹਰ ਵਿਅਕਤੀ ਇਸ ਦੀ ਜ਼ਿੰਮੇਵਾਰੀ ਸਮਝੇ ਤੇ ਉਹਨਾਂ ਦੀ ਨੀਮਾ ਦੀ ਪਾਲਣਾ ਕਰੇ ਅਗਰ ਤੁਹਾਡੇ ਕੋਲ ਕੋਈ ਵੀ ਵਹੀਕਲ ਹੋਵੇ ਆਪਣੀ ਸਾਈਡ ਤੇ ਲਾਈਨ ਬਣਾ ਕੇ ਚੱਲਿਆ ਜਾਵੇ ਤਾਂ ਬਿਹਤਰ ਹੋਵੇਗਾ ਸਵਾਰੀਆਂ ਲੈਣ ਸਮੇ ਆਪਣੇ ਵਹੀਕਲ ਨੂੰ ਸਾਈਡ ਤੇ ਲਗਾ ਕੇ ਸਵਾਰੀ ਲਵੇ ਤਾਂ ਟ੍ਰੈਫਿਕ ਬਿਲਕੁਲ ਹੀ ਨਹੀਂ ਹੋਵੇਗੀ ਪੁਲਿਸ ਮੁਲਾਜ਼ਮਾਂ ਨੂੰ ਵੀ ਸਹਿਯੋਗ ਦੇਣ ਲਈ ਅੱਗੇ ਆਣਾ ਚਾਹੀਦਾ ਹੈ ਅਸੀਂ ਆਪਣੇ ਚੈਨਲ ਤੇ ਜੋ ਵੀ ਤੁਹਾਨੂੰ ਦਿਖਾਉਂਦੇ ਹਾਂ ਉਹ ਸੱਚ ਹੀ ਦਿਖਾਉਂਦੇ ਹਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ